ਦੋਸਤੋ, ਸਾਡਾ ਦੇਸ਼ ਹਿੰਦੁਸਤਾਨ, ਜਿਹਨੂੰ ਰਿਸ਼ੀਆਂ, ਮੁਨੀਆਂ, ਗੁਰੂਆਂ, ਪੀਰਾਂ, ਸ਼ਹੀਦਾਂ, ਮੁਰੀਦਾਂ, ਸੁਆਮੀਆਂ ਦਾ ਮੁਲਕ ਕਿਹਾ ਜਾਂਦਾ ਹੈ, ਤੇ ਇਹ ਜਿਹੜੇ ਵਿਸ਼ੇਸ਼ਣ ਨੇ ਕਿ ਕਿਸੇ ਸ਼ਖਸੀਅਤ ਦੇ ਨਾਂ ਨਾਲ ਗੁਰੂ ਸ਼ਬਦ ਲੱਗ ਜਾਏ, ਸੁਆਮੀ ਲੱਗ ਜਾਏ, ਸੰਤ ਲੱਗ ਜਾਏ, ਤਾਂ ਇਹਨਾਂ ਸਾਰੀਆਂ ਸ਼ਖਸੀਅਤਾਂ ਨੂੰ ਆਮ ਲੋਕ ਆ ਜਿਹੜੇ ਫਿਰ ਬੜੇ ਹੀ ਸਤਿਕਾਰ ਦੀ ਭਾਵਨਾ ਨਾਲ ਦੇਖਦੇ ਆ ਤੇ ਇਹਨਾਂ ਦੇ ਪਾਏ ਹੋਏ ਜਿਹੜੇ ਪਹਿਰਾਵਾ ਹੁੰਦਾ, ਉਸ ਪਹਿਰਾਵੇ ਕਰਕੇ ਵੀ ਉਹਨਾਂ ਨੂੰ ਹੋਰ ਵੱਧ ਸਤਿਕਾਰ ਦਿੰਦੇ ਨੇਗੇ ਤੇ ਉਹਨਾਂ ਦੀਆਂ ਕਹੀਆਂ ਗਈਆਂ ਗੱਲਾਂ ਦੇ ਉੱਤੇ ਅਮਲ ਵੀ ਕਰਦੇ ਨੇ। ਤੇ ਇਹ ਵਿਸ਼ੇਸ਼ਣ ਜਿਹੜੇ ਹੁੰਦੇ ਹੈਗੇ ਗੁਰੂ, ਪੀਰ, ਉਹਨਾਂ ਨੂੰ ਇਹ ਵਿਸ਼ੇਸ਼ਣ ਮਿਲਦੇ ਵੀ ਤਾਂ ਹੈ ਕਿਉਂਕਿ ਉਹ ਬਹੁਤ ਉੱਚੇ ਸੁੱਚੇ, ਬਹੁਤ ਉੱਚੇ ਉੱਠ ਚੁੱਕੇ ਹੁੰਦੀਆਂ ਇਹ ਸ਼ਖਸੀਅਤਾਂ। ਇਹ ਸ਼ਖਸੀਅਤਾਂ ਜਿਹੜੀਆਂ ਹੁੰਦੀਆਂ ਇਸ ਤਰ੍ਹਾਂ ਦੀਆਂ, ਗੁਰੂ, ਸੁਆਮੀ, ਸੰਤ ਲੋਕ ਜਿਹੜੇ ਹੁੰਦੇ ਨੇ, ਅਸਲ ਦੇ ਵਿੱਚ ਸਹੀ ਮਾਇਨਿਆਂ 'ਚ ਇਹ ਰੁਤਬਾ ਉਹਨਾਂ ਨੂੰ ਮਿਲਦਾ ਹੀ ਤਾਂ ਹੈ ਕਿਉਂਕਿ ਉਹਨਾਂ ਨੇ ਸਮੁੱਚੀ ਮਾਨਵਤਾ ਦੀ ਖਾਤਰ ਕੋਈ ਨਾ ਕੋਈ ਭਲਾਈ ਦਾ ਕੰਮ ਕੀਤਾ ਹੁੰਦਾ ਹੈ, ਚੰਗੇ ਸੰਦੇਸ਼ ਦਿੱਤੇ ਹੁੰਦੇ ਨੇਗੇ, ਮਨੁੱਖੀ ਭਾਈਚਾਰੇ ਦੇ ਵਿੱਚ ਪਿਆਰ ਵਧਾਇਆ ਹੁੰਦਾ ਹੈ, ਨਫ਼ਰਤ ਘਟਾਈ ਹੁੰਦੀ ਹੈ। ਇਹੋ ਜਿਹੇ ਜਿਹੜੇ ਲੋਕ ਹੁੰਦੀਆਂ, ਇਹੋ ਜਿਹੀਆਂ ਸ਼ਖਸੀਅਤਾਂ ਵੱਡੀਆਂ, ਉਹ ਕਿਸੇ ਇਲਾਕੇ, ਕਿਸੇ ਖਾਸ ਮਜ਼ਹਬ, ਕਿਸੇ ਖਾਸ ਜਾਤ ਜਾਂ ਕਿਸੇ ਖਾਸ ਬੋਲੀ ਨੂੰ ਤਰਜੀਹ ਨਹੀਂ ਦਿੰਦੇ ਹੁੰਦੇ। ਉਹ ਤਾਂ ਸਮੁੱਚੀ ਮਾਨਵਤਾ ਦੀ ਖਾਤਰ ਕੰਮ ਕਰਦੇ ਹੁੰਦੇ ਨੇ ਤੇ ਮਨੁੱਖਾਂ ਦੇ ਵਿੱਚ ਕਦੇ ਵੀ ਉਹ ਨਫ਼ਰਤ ਨਹੀਂ ਫੈਲਾਉਂਦੇ, ਨਫ਼ਰਤ ਘਟਾਉਂਦੇ ਨੇ ਤੇ ਪਿਆਰ ਵਧਾਉਂਦੇ ਨੇ। ਇਸੇ ਕਰਕੇ ਇਹਨਾਂ ਨੂੰ ਇਹੋ ਜਿਹੇ ਵਿਸ਼ੇਸ਼ਣਾਂ ਨਾਲ ਨਵਾਜਿਆ ਜਾਂਦਾ ਹੈਗਾ। ਤੇ ਅੱਜ ਜਦੋਂ ਅਸੀਂ ਵੇਖਦੇ ਹਾਂ ਕਿ ਸਾਡੇ ਮੁਲਕ ਦੇ ਵਿੱਚ ਕਈ ਲੋਕ ਇਹੋ ਜਿਹੇ ਨੇਗੇ ਕਿ ਜਿਹੜੇ ਚਾਦਰ ਤਾਂ ਧਰਮ ਦੀ ਓੜ੍ਹ ਲੈਂਦੇ ਨੇਗੇ, ਧਰਮ ਦੀ ਚਾਦਰ ਪਹਿਨ ਲੈਂਦੇ ਨੇ ਆਪਣੇ ਸਰੀਰ ਦੇ ਉੱਤੇ, ਪਰ ਨਫ਼ਰਤੀ ਗੱਲਾਂ ਕਰਦੇ ਨੇ ਆਪਣੀਆਂ ਨਿੱਕੀਆਂ ਨਿੱਕੀਆਂ ਗਰਜਾਂ ਦੀ ਖਾਤਰ, ਲਾਲਚਾਂ ਦੀ ਖਾਤਰ। ਤੁਸੀਂ ਸਾਰੇ ਜਾਣਦੇ ਹੋ ਕਿ ਪਿਛਲੇ ਦਿਨਾਂ ਦੇ ਵਿੱਚ ਅਖਬਾਰਾਂ ਦੇ ਵਿੱਚ ਖਬਰਾਂ ਛਪੀਆਂ ਇੱਕ ਸ਼ਰਬਤ ਦੀ ਬੋਤਲ ਨੂੰ ਲੈ ਕੇ। ਇੱਕ ਰੂਹ ਅਫਜ਼ਾ ਨਾਂ ਦਾ ਇੱਕ ਸ਼ਰਬਤ ਹੈ, ਆਮ ਹੀ ਸਾਰੇ ਲੋਕਾਂ ਦੇ ਘਰਾਂ ਦੇ ਵਿੱਚ ਇਹ ਪਾਇਆ ਜਾਂਦਾ ਹੈ, ਗਰਮੀ ਦੇ ਵਿੱਚ ਸਾਰੇ ਲੋਕ ਪੀਂਦੇ ਹੈ। ਇਹਦੇ ਬਾਰੇ ਜਦੋਂ ਮੈਂ ਪੜ੍ਹਿਆ ਤੇ ਖੋਜਿਆ ਤਾਂ ਇਹਦੇ ਬਾਰੇ ਪਤਾ ਲੱਗਿਆ ਕਿ ਇਹ ਰੂਹ ਅਫਜ਼ਾ ਜਿਹੜਾ ਬੰਦਾ ਤਿਆਰ ਕਰਦਾ ਹੈ, ਉਹ ਦਿੱਲੀ ਦੇ ਵਿੱਚ ਲਾਲ ਕੂਆਂ ਉਹਦਾ ਕਿਤੇ ਟਿਕਾਣਾ ਹੈ, ਉੱਥੋਂ ਉਹ ਤਿਆਰ ਕਰਦਾ ਤੇ 1906 ਦੇ ਵਿੱਚ ਉਹਨੇ ਇਹ ਪ੍ਰੋਡਕਟ ਤਿਆਰ ਕਰਨਾ ਸ਼ੁਰੂ ਕੀਤਾ ਤੇ 1906 ਤੋਂ ਲੈ ਕੇ ਲਗਾਤਾਰ, ਜਾਣੀ ਪਾਕਿਸਤਾਨ 1947 ਚ ਬਣਦਾ ਹੈ, ਇਹ ਪੂਰੇ ਹਿੰਦੁਸਤਾਨ ਦੇ ਵਿੱਚ, ਬੰਗਲਾਦੇਸ਼ ਵੀ ਬਾਅਦ ਚ ਬਣਦਾ ਹੈ, ਪੂਰੇ ਐਡੇ ਵੱਡੇ ਮੁਲਕ ਦੇ ਅੰਦਰ ਤੇ ਵਿਦੇਸ਼ਾਂ ਦੇ ਵਿੱਚ ਵੀ ਇਹ ਰੂਹ ਅਫਜ਼ਾ ਨਾਂ ਦਾ ਜਿਹੜਾ ਸ਼ਰਬਤ ਹੈ ਬਹੁਤ ਹੀ ਹਰਮਨ ਪਿਆਰਾ ਸੀ ਤੇ ਪਿਆਰਾ ਹੈ, ਇਹਨੂੰ ਲੋਕ ਪੀਂਦੇ ਆ, ਵਰਤਦੇ ਆ, ਇਸ ਤਰ੍ਹਾਂ ਦੀ ਗੱਲ। ਤਾਂ ਦੂਜੇ ਪਾਸੇ ਸਵਾਮੀ ਰਾਮਦੇਵ ਜਿਨ੍ਹਾਂ ਨੂੰ ਕਿਹਾ ਜਾਂਦਾ ਹੈ, ਜਿਨ੍ਹਾਂ ਨੂੰ ਯੋਗ ਗੁਰੂ ਵੀ ਕਿਹਾ ਜਾਂਦਾ ਹੈ, ਦੋ ਵਿਸ਼ੇਸ਼ਣ ਇਹਨਾਂ ਦੇ ਨਾਲ ਨਾਲ ਲੱਗਦੇ ਨੇ, ਯੋਗ ਗੁਰੂ, ਇੱਕ ਤਾਂ ਗੁਰੂ ਸ਼ਬਦ ਲੱਗ ਗਿਆ, ਦੂਜਾ ਸਵਾਮੀ ਰਾਮਦੇਵ ਇਹਨਾਂ ਨੂੰ ਕਹਿੰਦੇ ਨੇ। ਇਹਨਾਂ ਨੇ ਵੀ ਇੱਕ ਆਪਦਾ ਸ਼ਰਬਤ ਤਿਆਰ ਕੀਤਾ ਹੈ ਤੇ ਉਹਦੇ 'ਚ ਵੀ ਉਹੀ ਕੁਛ ਪਾਉਂਦੇ ਨੇ, ਜਿਹੜਾ ਕੁਛ ਫਾਰਮੂਲਾ ਉਹਦੇ 'ਚ ਵਰਤਿਆ ਜਾਂਦਾ ਹੋਏਗਾ ਉਹੀ ਇਹਨਾਂ ਨੇ ਵਰਤਿਆ ਹੋਏਗਾ। ਤਾਂ ਸਵਾਮੀ ਰਾਮਦੇਵ ਹੋਰਾਂ ਨੇ ਆਪਣੇ ਜਿਹੜਾ ਇਹ ਤਿਆਰ ਕੀਤਾ ਸ਼ਰਬਤ, ਉਹ ਉਹਦੀ ਮਸ਼ਹੂਰੀ ਕਿਹੜੇ ਢੰਗ ਨਾਲ ਕੀਤੀ ਹੈ, ਬੜੀ ਉਹ ਨਿੰਦਣਯੋਗ ਜਾਣੀ ਬਣਦੀ ਹੈ ਗੱਲ। ਉਹਦਾ ਦਿੱਲੀ ਦੀ ਹਾਈ ਕੋਰਟ ਨੇ ਨੋਟਿਸ ਵੀ ਲਿਆ ਹੈਗਾ ਜੱਜ ਸਾਹਿਬਾਨਾਂ ਨੇ, ਔਰ ਉਹਦੇ ਉੱਤੇ ਉਹਨਾਂ ਨੂੰ ਕਿਹਾ ਵੀ ਇਹ ਆਪਦਾ ਵਾਪਸ ਲਓ ਪ੍ਰਚਾਰ ਜਿਹੜਾ ਇਸ ਕਿਸਮ ਦਾ ਤੁਸੀਂ ਕਰ ਰਹੇ ਹੋ। ਤਾਂ ਸਵਾਮੀ ਰਾਮਦੇਵ, ਜਿਨ੍ਹਾਂ ਨੂੰ ਹੁਣ ਸਵਾਮੀ ਘੱਟ ਤੇ ਵਪਾਰੀ ਰਾਮਦੇਵ ਕਹਿਣਾ ਚਾਹੀਦਾ ਹੈ ਜਾਂ ਲਾਲਾ ਰਾਮਦੇਵ ਕਹਿਣਾ ਚਾਹੀਦਾ ਹੈ, ਕਿਉਂਕਿ ਉਹ ਬਿਜ਼ਨਸਮੈਨ ਨੇ। ਉਹਨਾਂ ਦਾ ਜਿਹੜਾ ਪਹਿਰਾਵਾ ਹੈ ਉਹ ਸਾਧੂਆਂ ਸੰਤਾਂ ਵਾਲਾ ਹੈ ਤੇ ਜਿਹੜਾ ਉਹਨਾਂ ਦਾ ਕਿਰਦਾਰ ਹੈ ਉਹ ਵਪਾਰੀਆਂ ਵਾਲਾ ਹੈ, ਬਿਜ਼ਨਸ ਕਰਦੇ ਹੈ। ਤੇ ਬੋਲਬਾਣੀ ਹੈ ਜਿਹੜੀ, ਉਹਦੇ ਵਿੱਚ ਹੁਣ ਨਫ਼ਰਤੀ ਸ਼ਬਦ ਹੈ ਜਿਹੜੇ ਉਹ ਸਾਨੂੰ ਸੁਣਨ ਨੂੰ ਮਿਲੇ ਹੈਗੇ ਕਿ ਉਹ ਰੂਹ ਅਫਜ਼ਾ ਕਿਉਂਕਿ ਹੋਰ ਮਜ਼ਹਬ ਦਾ ਬੰਦਾ ਹੈ ਤੇ ਉਹ ਉਹਦੇ ਰੂਹ ਅਫਜ਼ੇ ਨੂੰ ਊਂ ਤਾਂ ਇਹ ਕੋਈ ਕਿਸੇ ਕਿਸਮ ਦਾ ਉਹ 'ਚ ਨੁਕਸ ਕੱਢ ਨਹੀਂ ਸਕੇ ਵੀ ਇਹਦੇ 'ਚ ਆਹ ਕਮੀ ਹੈ ਭਾਈ। ਇਸ ਕਰਕੇ ਉਹਨੂੰ ਨਿੰਦਿਆ ਤੇ ਭੰਡਿਆ ਵੀ ਇਹ ਬੰਦਾ ਜਿਹੜਾ ਹੈਗਾ ਇਹ ਹਿੰਦੂ ਮਜ਼ਹਬ ਦੇ ਵਿੱਚੋਂ ਨਹੀਂ, ਇਹ ਦੂਜੇ ਮਜ਼ਹਬ ਦੇ ਵਿੱਚੋਂ ਹੈ ਤੇ ਇਹਨੂੰ ਜੇ ਤੁਸੀਂ ਲੋਕੋ ਕਮਾਈ ਕਰਾਓਗੇ, ਖਰੀਦੋਗੇ, ਤਾਂ ਇਹਦੇ ਨਾਲ ਉਹਨਾਂ ਦੇ ਧਾਰਮਿਕ ਸਥਾਨ ਤੇ ਉਹਨਾਂ ਦੀਆਂ ਜਿਹੜੀਆਂ ਕੋਈ ਉਹਨਾਂ ਦੇ ਧਾਰਮਿਕ ਸਕੂਲ ਨੇ ਜਿਹੜੇ ਚਲਾਏ ਜਾਂਦੇ, ਉਹ ਵਧਣ ਫੁੱਲਣਗੇ। ਇਸ ਕਰਕੇ ਤੁਸੀਂ ਉਹਦੇ ਵਾਲਾ ਸ਼ਰਬਤ ਨਾ ਖਰੀਦੋ, ਮੇਰੇ ਵਾਲਾ ਸ਼ਰਬਤ ਖਰੀਦੋ। ਤੇ ਇਸ ਤਰ੍ਹਾਂ ਦੀਆਂ ਗੱਲਾਂ, ਮਜ਼ਹਬ ਦੀਆਂ ਗੱਲਾਂ, ਇੱਕ ਸ਼ਰਬਤ ਦੀ ਬੋਤਲ, ਕਈਆਂ ਨੇ ਤਾਂ ਇਹ ਕਿਹਾ ਵੀ ਸ਼ਰਬਤ ਦੇ ਵਿੱਚ ਨਫ਼ਰਤੀ ਜ਼ਹਿਰ ਘੋਲ ਕੇ ਵੇਚ ਰਿਹਾ ਬਾਬਾ। ਬਿਲਕੁਲ, ਜਿਹੜੀ ਦੂਜੀ ਜ਼ਹਿਰ ਹੁੰਦੀ ਹੈ ਨਾ, ਜਿਹੜੀ ਜੇ ਕਿਸੇ ਨੂੰ ਆ ਗਲਾਸ ਦੇ ਵਿੱਚ ਪਾ ਕੇ ਕਿਸੇ ਨੂੰ ਕੋਈ ਜ਼ਹਿਰ ਦੇ ਦੇਵੇ, ਉਹ ਤਾਂ ਇੱਕ ਬੰਦਾ ਮਰਦਾ ਹੈ। ਪਰ ਨਫ਼ਰਤੀ ਸ਼ਬਦ ਜਿਹੜੇ ਵਰਤੇ ਜਾਂਦੇ ਆ ਪੂਰੇ ਸਮਾਜ ਦੇ ਵਿੱਚ, ਉਹ ਪੂਰੇ ਸਮਾਜ ਨੂੰ, ਪੂਰੇ ਦੇਸ਼ ਨੂੰ ਉਹ ਨਫ਼ਰਤ ਲੈ ਡੁੱਬਦੀ ਹੈ। ਤੇ 47 ਵੇਲੇ ਇਸੇ ਨਫ਼ਰਤ ਨੇ ਸਾਡਾ ਮੁਲਕ ਖੱਖੜੀਆਂ ਕਰੇਲੇ ਕਰਤਾ ਸੀਗਾ। ਕਿਵੇਂ 10 ਲੱਖ ਲੋਕਾਂ ਦਾ ਕਤਲ ਹੋਇਆ, ਪਾਕਿਸਤਾਨ ਬਣ ਗਿਆ, ਉਹਦੇ ਚੋਂ ਅਗਾਂਹ ਬੰਗਲਾਦੇਸ਼ ਬਣ ਗਿਆ ਤੇ ਆਹ ਹਿੰਦੁਸਤਾਨ ਸਾਡੇ ਕੋਲੇ ਰਹਿ ਗਿਆ। ਤੇ ਇਹ ਹਲੇ ਵੀ ਜੇ ਅਸੀਂ ਉਹੀ ਗੱਲਾਂ 47 ਵਾਲੀਆਂ ਕਰਾਂਗੇ ਤਾਂ ਇਹ ਗੱਲ ਸ਼ੋਭਦੀ ਨਹੀਂ ਹੈਗੀ। ਤੇ ਉਸ ਵੇਲੇ ਤਾਂ ਇਹ ਗੱਲ ਹੋਰ ਵੀ ਨਿੰਦਣਯੋਗ ਹੋ ਜਾਂਦੀ ਹੈ ਕਿ ਇੱਕ ਸ਼ਰਬਤ ਦੀ ਬੋਤਲ ਵੇਚਣ ਦੇ ਬਦਲੇ ਨਫ਼ਰਤੀ ਫਿਰਕਾ ਪ੍ਰਸਤੀ ਫੈਲਾਈ ਜਾਵੇ, ਨਫ਼ਰਤੀ ਜ਼ਹਿਰ ਫੈਲਾਈ ਜਾਵੇ, ਇਹ ਹੋਰ ਵੀ ਗੱਲ ਹੈ ਜਿਹੜੀ ਨਿੰਦਣਯੋਗ ਹੋ ਜਾਂਦੀ ਹੈ। ਜਦੋਂ ਕਿ ਅਸੀਂ ਜਿਹੜੇ ਵਿਗਿਆਨਕ ਸੋਚ ਦੇ ਲੋਕ ਹਾਂ, ਆਪਾਂ ਸਪਸ਼ਟ ਜਾਣਦੇ ਹਾਂ ਕਿ ਉਹ ਸ਼ਰਬਤ ਦੀ ਬੋਤਲ ਜਿਹੜੀ ਤਿਆਰ ਕੀਤੀ ਜਾਂਦੀ ਹੈ, ਉਹਦੇ ਵਿੱਚ ਗੁਲਾਬ ਦੀਆਂ ਪੱਤੀਆਂ ਪਾਈਆਂ ਜਾਂਦੀਆਂ ਨੇ, ਕੋਈ ਖੰਡ ਜਾਂ ਮਿਸ਼ਰੀ ਉਹਦੇ ਵਿੱਚ ਘੋਲੀ ਜਾਂਦੀ ਹੋਏਗੀ, ਕੋਈ ਉਹਦੇ ਵਿੱਚ ਹੋਰ ਅਰਕ ਵਗੈਰਾ ਪਾਇਆ ਜਾਂਦਾ ਹੋਏਗਾ। ਤੇ ਉਹ ਗੁਲਾਬ ਦੀਆਂ ਪੱਤੀਆਂ ਗੁਲਾਬ ਦੇ ਫੁੱਲਾਂ ਤੋਂ ਮਿਲਦੀਆਂ, ਗੁਲਾਬ ਦੇ ਬੂਟਿਆਂ ਤੋਂ ਮਿਲਦੀਆਂ। ਤੇ ਗੁਲਾਬ ਦੇ ਬੂਟੇ ਜਿਹੜੇ ਉਹ ਹਿੰਦੁਸਤਾਨ ਦੀ ਧਰਤੀ ਤੇ ਹੀ ਪੈਦਾ ਹੁੰਦੇ ਨੇ ਨਾ, ਤੇ ਉਹ ਇੱਕੋ ਹੀ ਸੂਰਜ ਦੀ ਰੋਸ਼ਨੀ ਲੈ ਕੇ, ਇੱਥੋਂ ਹੀ ਉਹੀ ਆਕਸੀਜਨ, ਉਹ ਹਵਾ ਲੈ ਕੇ ਉਹ ਬੂਟੇ ਨੇ ਜਿਹੜੀ ਲੈਂਦੇ ਆ, ਜਿਹੜੀ ਵੀ ਹਵਾ ਕਾਰਬਨ ਡਾਈਆਕਸਾਈਡ ਬੂਟੇ ਖਾਂਦੇ ਆ ਜਾਂ ਆਕਸੀਜਨ ਲੈਂਦੇ, ਛੱਡਦੇ ਆ, ਲੈਂਦੇ ਆ, ਕੀ ਉਹ ਜੋ ਪ੍ਰੋਸੈਸ ਹੈ ਸਾਰਾ, ਤੇ ਉਹ ਪੈਦਾ ਤਾਂ ਹਿੰਦੁਸਤਾਨ ਦੀ ਧਰਤੀ ਤੇ ਹੁੰਦੇ ਨਾ ਉਹ ਬੂਟੇ। ਉਹ ਕਿਸੇ ਦੇ ਵੀ ਖੇਤ ਦੇ ਵਿੱਚ ਹੋਣ, ਉਹ ਕਿਸੇ ਸਿੱਖ ਦੇ ਖੇਤ ਦੇ ਵਿੱਚ ਹੋਣ, ਹਿੰਦੂ ਦੇ ਹੋਣ, ਮੁਸਲਮਾਨ ਦੇ ਹੋਣ, ਈਸਾਈ ਦੇ ਹੋਣ, ਜਿਹੜੇ ਮਰਜ਼ੀ ਮਜ਼ਹਬ ਦਾ ਕਿਸਾਨ ਹੋਵੇ, ਉਹਦੇ ਬਾਗਾਂ ਦੇ ਵਿੱਚ, ਉਹਦੇ ਖੇਤਾਂ ਦੇ ਵਿੱਚ ਇਹ ਗੁਲਾਬ ਦੇ ਬੂਟੇ ਉਗਦੇ ਆ। ਤੇ ਖੰਡ ਹੈ ਜਿਹੜੀ, ਇਹ ਵੀ ਚੁਕੰਦਰ ਤੋਂ, ਗੰਨੇ ਤੋਂ ਜਾਂ ਹੋਰ ਜਿਹੜੇ ਸਾਧਨਾਂ ਤੋਂ ਬਣਦੀ ਹੈ, ਉਹ ਵੀ ਖੇਤਾਂ ਚੋਂ ਹੀ ਉਹ ਇਹ ਥੋੜ੍ਹਾ ਵੇਖਿਆ ਜਾਂਦਾ ਵੀ ਕਿਹੜੇ ਕਿਹੜੇ ਮਜ਼ਹਬ ਦੇ ਖੇਤ ਦੇ ਵਿੱਚੋਂ ਆਇਆ ਇਹ ਚੁਕੰਦਰ, ਕਿਹੜੇ ਮਜ਼ਹਬ ਦੇ ਖੇਤ ਚੋਂ ਆਇਆ ਇਹ ਗੰਨਾ, ਜਿਹਤੋਂ ਇਹ ਖੰਡ ਬਣੀ ਜਾਂ ਮਿਸ਼ਰੀ ਬਣੀ ਹੈ। ਜਾਣੀ ਇਸ ਤੋਂ ਪੈਦਾ ਤਾਂ ਯਾਰ ਧਰਤੀ ਦੇ ਵਿੱਚੋਂ ਹੁੰਦਾ ਸਾਰਾ ਕੁਛ, ਤੇ ਉਹਨਾਂ ਚੀਜ਼ਾਂ ਨੂੰ ਜਦੋਂ ਅਸੀਂ ਪ੍ਰੋਸੈਸ ਕਰਕੇ ਬੋਤਲਾਂ 'ਚ ਬੰਦ ਕਰ ਲਿਆ, ਤੇ ਉਸ ਫਿਰ ਬੋਤਲ ਦਾ, ਉਸ ਕੰਪਨੀ ਦਾ ਮਾਲਕ ਕੌਣ ਹੈ, ਕਿਹੜੇ ਮਜ਼ਹਬ ਦੇ ਵਿੱਚੋਂ ਹੈ, ਇਹ ਗੱਲਾਂ ਕਰਨੀਆਂ, ਇਹ ਗੱਲਾਂ ਸ਼ੋਭਾ ਨਹੀਂ ਦਿੰਦੀਆਂ ਤੇ ਉਹਨਾਂ ਬੰਦਿਆਂ ਨੂੰ ਬਿਲਕੁਲ ਹੀ ਸ਼ੋਭਾ ਨਹੀਂ ਦਿੰਦੀਆਂ ਜਿਨ੍ਹਾਂ ਦੇ ਨਾਂ ਨਾਲ ਇਸ ਤਰ੍ਹਾਂ ਦੇ ਵਿਸ਼ੇਸ਼ਣ ਲੱਗਦੇ ਹੋਣ, ਗੁਰੂ ਸ਼ਬਦ ਲੱਗਦਾ ਹੋਵੇ, ਸੁਆਮੀ ਸ਼ਬਦ ਲੱਗਦਾ ਹੋਵੇ, ਇਹ ਹੋਰ ਵੀ ਮਤਲਬ ਉਹਨਾਂ ਦੀ ਵੱਡੀ ਜ਼ਿੰਮੇਵਾਰੀ ਬਣ ਜਾਂਦੀ ਹੈਗੀ। ਤਾਂ ਇਸ ਗੱਲ ਦੇ ਉੱਤੇ ਫਿਰ ਰਿਟ ਪਈ ਹੈ ਦਿੱਲੀ ਹਾਈ ਕੋਰਟ ਦੇ ਵਿੱਚ, ਤੇ ਜਿਹੜੀ ਗੱਲ ਅਖਬਾਰਾਂ ਦੇ ਵਿੱਚ ਛਪੀ ਹੈ ਉਹ ਮੈਂ ਤੁਹਾਡੇ ਸਾਹਮਣੇ ਪੜ੍ਹ ਕੇ ਸੁਣਾ ਦਾਂ, ਤੁਸੀਂ ਸ਼ਾਇਦ ਪੜ੍ਹੀ ਹੋਏਗੀ, ਜੇ ਨਹੀਂ ਪੜ੍ਹੀ ਛੋਟੀ ਜਿਹੀ ਖਬਰ ਹੈ। ਇਹਦੇ ਉੱਤੇ ਕੀ ਲਿਖਿਆ ਹੈ ਅਖਬਾਰਾਂ ਨੇ ਸਾਰਿਆਂ ਨੇ? ਰਾਮਦੇਵ ਦੀ ਸ਼ਰਬਤ ਜਹਾਦ ਟਿੱਪਣੀ ਦੇ ਅਦਾਲਤ ਨੂੰ ਝੰਜੋੜਿਆ ਹਾਈ ਕੋਰਟ। ਇਹਦੇ ਵਿੱਚ ਲਿਖਿਆ ਹੈ, ਨਿੱਕੀ ਜਿਹੀ ਖਬਰ ਹੈ, ਧਿਆਨ ਨਾਲ ਸੁਣਿਓ। ਅਦਾਲਤ ਵੱਲੋਂ ਯੋਗ ਗੁਰੂ ਨੂੰ 5 ਦਿਨਾਂ 'ਚ ਹਲਫਨਾਮਾ ਦਾਖਲ ਕਰਨ ਦੇ ਹੁਕਮ ਦਿੱਤੇ ਹੈ। ਨਵੀਂ ਦਿੱਲੀ ਤੋਂ ਖਬਰ ਛਪਦੀ ਹੈ, 22 ਅਪ੍ਰੈਲ। ਦਿੱਲੀ ਹਾਈ ਕੋਰਟ ਨੇ ਕਿਹਾ ਹੈ ਕਿ ਹਮਦਰਦ ਦੇ ਸ਼ਰਬਤ ਰੂਹ ਅਫਜ਼ਾ ਬਾਰੇ ਯੋਗ ਗੁਰੂ ਰਾਮਦੇਵ ਦੀ ਸ਼ਰਬਤ ਜਹਾਦ ਸੰਬੰਧੀ ਕਥਿਤ ਟਿੱਪਣੀ ਨੇ ਅਦਾਲਤ ਦੀ ਅੰਤਰ ਆਤਮਾ ਨੂੰ ਝੰਜੋੜ ਦਿੱਤਾ ਹੈ। ਕੋਰਟ ਨੇ ਕਿਹਾ ਕਿ ਸਾਡੀ ਅੰਤਰ ਆਤਮਾ ਨੂੰ ਝੰਜੋੜ ਦਿੱਤਾ ਹੈ। ਰਾਮਦੇਵ ਦੀ ਪਤੰਜਲੀ ਫੂਡਜ਼ ਲਿਮਟਿਡ ਖਿਲਾਫ ਹਮਦਰਦ ਨੈਸ਼ਨਲ ਫਾਊਂਡੇਸ਼ਨ ਇੰਡੀਆ ਦੀ ਪਟੀਸ਼ਨ ਤੇ ਸੁਣਵਾਈ ਕਰਦਿਆਂ ਜਸਟਿਸ ਅਮਿਤ ਬੰਸਲ ਨੇ ਕਿਹਾ ਕਿ ਇਸ ਨੇ ਅਦਾਲਤ ਦੀ ਅੰਤਰ ਆਤਮਾ ਨੂੰ ਝੰਜੋੜ ਕੇ ਰੱਖ ਦਿੱਤਾ ਹੈ, ਇਹ ਸਹੀ ਨਹੀਂ ਹੈ। ਤੁਸੀਂ, ਬਰੈਕਟ 'ਚ ਲਿਖਿਆ ਰਾਮਦੇਵ ਦੇ ਵਕੀਲ, ਤੁਸੀਂ ਆਪਣੇ ਮੁਵੱਕਲ ਤੋਂ ਦਿਸ਼ਾ ਨਿਰਦੇਸ਼ ਲਓ, ਨਹੀਂ ਤਾਂ ਸਖਤ ਹੁਕਮ ਦਿੱਤਾ ਜਾਏਗਾ। ਇਹ ਜੱਜ ਸਾਹਿਬਾਨਾਂ ਨੇ ਕਿਹਾ। ਅਦਾਲਤ ਦੀ ਚੇਤਾਵਨੀ ਮਗਰੋਂ ਰਾਮਦੇਵ ਦੇ ਵਕੀਲ ਨੇ ਕਿਹਾ ਕਿ ਵਿਵਾਦਿਤ ਟਿੱਪਣੀਆਂ ਤੇ ਸਾਰੀਆਂ ਸੋਸ਼ਲ ਮੀਡੀਆ ਪੋਸਟਾਂ ਤੋਂ ਇਲਾਵਾ ਸਾਰੇ ਇਸ਼ਤਿਹਾਰ, ਪ੍ਰਿੰਟ ਜਾਂ ਵੀਡੀਓ ਤੁਰੰਤ ਵਾਪਸ ਲੈ ਲਏ ਜਾਣਗੇ। ਹਮਦਰਦ ਵੱਲੋਂ ਪੇਸ਼ ਸੀਨੀਅਰ ਵਕੀਲ ਮੁਕੁਲ ਰੋਹਤਗੀ ਨੇ ਅਦਾਲਤ ਨੂੰ ਦੱਸਿਆ ਕਿ ਹਾਲ ਹੀ 'ਚ ਪਤੰਜਲੀ ਦੇ ਗੁਲਾਬ ਸ਼ਰਬਤ ਦਾ ਪ੍ਰਚਾਰ ਕਰਦਿਆਂ ਯੋਗ ਗੁਰੂ ਰਾਮਦੇਵ ਨੇ ਦਾਅਵਾ ਕੀਤਾ ਸੀ ਕਿ ਹਮਦਰਦ ਦੇ ਰੂਹ ਅਫਜ਼ਾ ਤੋਂ ਕਮਾਏ ਧਨ ਦੀ ਵਰਤੋਂ ਨਾਲ ਇੱਕ ਖਾਸ ਮਜ਼ਹਬ, ਜਿਹਦਾ ਮੈਂ ਨਾਂ ਨਹੀਂ ਲੈਣਾ ਚਾਹੁੰਦਾ, ਖਾਸ ਮਜ਼ਹਬ ਦੇ ਜਿਹੜੇ ਹੈਗੇ ਸਕੂਲ ਤੇ ਉਹਨਾਂ ਦੇ ਧਾਰਮਿਕ ਸਥਾਨ ਹੈ ਜਿਹੜੇ, ਉਹਨਾਂ ਨੂੰ ਬਣਾਉਣ ਲਈ ਵਰਤੋਂ ਕੀਤੀ ਜਾਂਦੀ ਹੈ ਉਹਨਾਂ ਪੈਸਿਆਂ ਤੋਂ। ਤੇ ਹਾਲਾਂਕਿ ਬਾਅਦ ਦੇ ਵਿੱਚ ਰਾਮਦੇਵ ਨੇ ਆਪਣੀ ਟਿੱਪਣੀ ਦਾ ਬਚਾਅ ਕਰਦਿਆਂ ਕਿਹਾ ਸੀ ਕਿ ਉਹਨਾਂ ਨੇ ਕਿਸੇ ਬ੍ਰਾਂਡ ਜਾਂ ਫਿਰਕੇ ਦਾ ਨਾਂ ਨਹੀਂ ਲਿਆ। ਜਾਣੀ ਇਹ ਅਖਬਾਰ ਦੀ ਖਬਰ ਹੈ। ਤੇ ਹੁਣ ਸੋਚਣਾ ਤੁਸੀਂ ਹੈ ਕਿ ਜੇ ਇੱਕ ਸ਼ਰਬਤ ਦੀ ਬੋਤਲ ਵੇਚਣ ਦੇ ਬਦਲੇ ਸਮਾਜ ਦੇ ਵਿੱਚ ਨਫ਼ਰਤ ਫੈਲਾ ਦਿੱਤੀ ਜਾਏ ਫਿਰਕੂ ਜ਼ਹਿਰ ਫੈਲਾ ਦਿੱਤਾ ਜਾਏ, ਜਿਹਦੇ ਨਾਲ ਜਦੋਂ ਨਫ਼ਰਤੀ ਫਿਰਕੂ ਤਣਾਅ ਵੱਧਦਾ, ਫਿਰ ਦੰਗੇ ਹੋ ਜਾਂਦੇ ਨੇ ਕਈ ਵਾਰੀ। ਤੇ ਦੰਗਿਆਂ ਦੇ ਵਿੱਚ ਕੀ ਹੁੰਦਾ, ਕਿਵੇਂ ਨਿਰਦੋਸ਼ ਲੋਕ ਮਰਦੇ ਨੇ ਤੇ ਫਿਰ ਉਹਨਾਂ ਨਿਰਦੋਸ਼ ਲੋਕ ਮਰ ਚੁੱਕੇ ਲੋਕਾਂ ਨੂੰ ਫਿਰ ਲਾਸ਼ਾਂ 'ਚ ਬਦਲਿਆ ਜਾਂਦਾ ਹੈ। ਫਿਰ ਲਾਸ਼ਾਂ ਦੀਆਂ ਪੌੜੀਆਂ ਬਣਦੀਆਂ ਨੇ ਤੇ ਪੌੜੀਆਂ ਦੇ ਉੱਤੇ ਪੈਰ ਰੱਖ ਕੇ ਫਿਰ ਕੁਝ ਲੋਕ ਆ ਜਿਹੜੇ ਮੰਤਰੀ ਵੀ ਬਣ ਜਾਂਦੇ ਨੇ। ਆਪਾਂ ਨੂੰ ਇਹ ਸਾਰਾ ਪਤਾ ਇਸ ਖੇਡ ਦਾ, ਇਹ ਚੱਲਦੀ ਰਹਿੰਦੀ ਹੈ ਤੇ ਇਹ ਬਹੁਤ ਹੀ ਨਿੰਦਣਯੋਗ ਹੈ। ਤੇ ਇਸ ਬਾਬੇ ਬਾਰੇ ਆਪਾਂ ਨੂੰ ਇਹ ਵੀ ਪਤਾ ਵੀ ਇਹ ਖਾਸ ਇੱਕ ਪਾਰਟੀ ਦਾ ਸਮਰਥਕ ਵੀ ਹੈ, ਪ੍ਰਚਾਰਕ ਵੀ ਹੈ। ਇਹ ਸਾਰਾ ਕੁਝ ਆਪਾਂ ਜਾਣਦੇ ਹਾਂ। ਵਪਾਰ ਕਰੇ, ਜੰਮ ਜੰਮ ਕਰੇ, ਕੋਈ ਨਹੀਂ ਰੋਕਦਾ, ਨਾ ਕੋਈ ਰੋਕਣ ਵਾਲਾ ਜੰਮਿਆ। ਵਪਾਰ ਕਰੋ, ਪਰ ਆਪਦੀਆਂ ਚੀਜ਼ਾਂ ਦੀ ਕੁਆਲਿਟੀ ਦੱਸੋ ਕਿ ਇਹਦੇ ਵਿੱਚ ਆਹ ਗੁਣ ਹੈ, ਆਹ ਕੁਆਲਿਟੀ ਹੈ। ਇਸ ਬਾਬੇ ਦੇ ਨਾਲ ਨਾਲ ਯੋਗ ਗੁਰੂ ਵੀ ਸ਼ਬਦ ਲੱਗਿਆ, ਹਾਲਾਂਕਿ ਯੋਗ ਤਾਂ ਬਹੁਤ ਹਜ਼ਾਰਾਂ ਸਾਲਾਂ ਤੋਂ ਪਹਿਲਾਂ ਹੀ ਸਾਡੇ ਦੇਸ਼ ਦੀ ਧਰਤੀ ਦੇ ਉੱਤੇ ਚੱਲ ਰਿਹਾ ਹੈ, ਪਰ ਇਹਨੇ ਪ੍ਰਮੋਟ ਕੀਤਾ ਯੋਗ ਨੂੰ, ਲੋਕਾਂ ਤੱਕ ਇਹ ਲੈ ਕੇ ਗਿਆ, ਘਰ ਘਰ ਪਹੁੰਚਾਇਆ। ਇਹਦੇ 'ਚ ਦੋ ਰਾਇ ਨਹੀਂ ਕਿ ਇਹਦੇ ਪ੍ਰਭਾਵ ਥੱਲੇ ਆ ਕੇ ਬਹੁਤ ਸਾਰੇ ਲੋਕਾਂ ਨੇ ਯੋਗ ਨੂੰ ਅਪਣਾਇਆ ਤੇ ਆਪਣੀ ਸਿਹਤ ਨੂੰ ਠੀਕ ਕੀਤਾ। ਇਹ ਚੰਗੀ ਗੱਲ ਹੈ, ਭਾਵੇਂ ਇਹਨਾਂ ਨੇ ਇਹਨੂੰ ਬਿਜ਼ਨਸ ਦੇ ਤੌਰ ਤੇ ਹੀ ਲਿਆ, ਇਹ 'ਚੋਂ ਵਪਾਰ ਕੀਤਾ, ਪੈਸਾ ਕਮਾਇਆ, ਚਲੋ ਕਮਾਉਣਾ ਹੀ ਸੀ, ਇਹਨਾਂ ਨੇ ਮਿਹਨਤ ਕੀਤੀ ਹੈ। ਪਰ ਆਹ ਸ਼ਰਬਤ ਦਾ ਇੱਕ ਪ੍ਰੋਡਕਟ ਜਿਹੜਾ ਤਿਆਰ ਕੀਤਾ ਹੈਗਾ, ਉਹਨੂੰ ਵੇਚਣ ਦੀ ਖਾਤਰ ਇਹ ਫਿਰਕੂ ਗੱਲ ਕਰਨੀ ਕਿ ਇਹਨੂੰ ਤਾਂ ਦੂਜੇ ਮਜ਼ਹਬ ਵਾਲਾ ਬੰਦਾ ਬਣਾਉਂਦਾ ਹੈ, ਇਸ ਕਰਕੇ ਨਾ ਖਰੀਦੋ ਇਹਨੂੰ। ਭਾਈ, ਇਹ ਹਿੰਦੁਸਤਾਨ ਦਾ ਜਿਹੜਾ ਹੈਗਾ ਸਿਸਟਮ ਹੈ ਸਾਡਾ, ਉਹ ਸੈਕੂਲਰ ਲੋਕ ਹੈ। ਇੱਥੇ ਬਹੁਤ ਸਾਰੇ ਮਜ਼ਹਬਾਂ ਦੇ ਲੋਕ ਨੇ, ਬਹੁਤ ਸਾਰੀਆਂ ਜਾਤਾਂ ਨੇ, ਬਹੁਤ ਸਾਰੀਆਂ ਬਰਾਦਰੀਆਂ ਨੇ, ਬਹੁਤ ਸਾਰੀਆਂ ਭਾਸ਼ਾਵਾਂ ਨੇ, ਬਹੁਤ ਸਾਰੇ ਸੱਭਿਆਚਾਰ ਨੇ ਤੇ ਇੰਨੀਆਂ ਬੋਲੀਆਂ ਨੇ ਇੱਥੇ, ਤੇ ਸਾਰੇ ਲੋਕ ਕਿਵੇਂ ਰਲ ਮਿਲ ਕੇ ਰਹਿੰਦੇ ਨੇ, ਇਹ ਵੀ ਇੱਕ ਕਮਾਲ ਦਾ ਗੁਲਦਸਤਾ ਸਾਡਾ ਹਿੰਦੁਸਤਾਨ, ਕਿ ਇੱਥੇ ਕੋਈ ਕਿਸੇ ਕਿਸਮ ਦਾ ਫਿਰਕੂ ਤਣਾਅ ਨਹੀਂ ਹੁੰਦਾ ਕਦੇ ਵੀ। ਹਾਲਾਂਕਿ ਕੁਝ ਲੋਕਾਂ ਵੱਲੋਂ ਕੋਈ ਕਈ ਵਾਰੀ ਆਪਣੀ ਰਾਜਨੀਤੀ ਚਮਕਾਉਣ ਲਈ, ਕਈ ਵਾਰੀ ਹੋਰ ਕਾਰਨਾਂ ਕਰਕੇ ਆ ਹੁਣ ਜਿਵੇਂ ਇੱਕ ਸ਼ਰਬਤ ਦੀ ਬੋਤਲ ਦੇ ਬਦਲੇ ਹੀ ਫਿਰਕੂ ਟਿੱਪਣੀ ਕਰ ਦਿੱਤੀ ਗਈ ਹੈ। ਇਹੋ ਜਿਹੀਆਂ ਗੱਲਾਂ ਕਰਕੇ ਕਈ ਵਾਰੀ ਇਹ ਲੋਕ ਆ ਜਿਹੜੇ ਤਣਾਅ ਪੈਦਾ ਕਰਨ ਦੀ ਕੋਸ਼ਿਸ਼ ਕਰਦੇ ਆ, ਪਰ ਹਿੰਦੁਸਤਾਨ ਦੇ ਜਿਹੜੇ ਲੋਕ ਨੇ ਉਹਨਾਂ ਨੂੰ ਮੈਂ ਸਲਾਮ ਕਰਦਾ, ਸਲੂਟ ਕਰਦਾ, ਜਿਹੜੇ ਹਮੇਸ਼ਾ ਹੀ ਰਲ ਮਿਲ ਕੇ ਰਹਿੰਦੇ ਆਏ ਨੇ ਸਦੀਆਂ ਤੋਂ ਔਰ ਰਲ ਮਿਲ ਕੇ ਹੀ ਰਹਿਣਗੇ। ਇਹਨਾਂ ਦੇ ਇਹ ਭਾਈਚਾਰੇ ਨੂੰ ਕੋਈ ਤੋੜ ਨਹੀਂ ਸਕਦਾ ਹੈਗਾ। ਇਹ ਬੜੇ ਮਹਾਨ ਲੋਕ ਨੇ, ਮੈਂ ਇਹ ਕਹੂੰਗਾ ਸਾਡੇ ਭਾਰਤ ਦੇ ਜਿਹੜੇ ਲੋਕ ਆ ਬੜੇ ਮਹਾਨ ਹੈ ਔਰ ਇਹ ਜਾਣਦੇ ਹੈ ਕਿ ਕਿਵੇਂ ਅਸੀਂ ਰਲ ਮਿਲ ਕੇ ਰਹਿਣਾ ਤੇ ਕਿਹੜੇ ਮਜ਼ਹਬ ਦੇ ਵਿੱਚ ਅਸੀਂ ਜੰਮੇ ਤੇ ਦੂਜੇ ਮਜ਼ਹਬ ਦਾ ਜਿਹਦੇ 'ਚ ਅਸੀਂ ਨਹੀਂ ਪੈਦਾ ਹੋਏ ਉਹਦਾ ਸਤਿਕਾਰ ਕਿਵੇਂ ਕਰਨਾ ਹੈ। ਇਹ ਵੀ ਜੇ ਕਿਸੇ ਨੇ ਸਿੱਖਣਾ ਹੈ ਤਾਂ ਹਿੰਦੁਸਤਾਨ ਦੇ ਲੋਕਾਂ ਤੋਂ ਹੀ ਸਿੱਖਿਆ ਜਾ ਸਕਦਾ ਹੈ। ਇੱਥੇ ਇਹ ਰਵਾਇਤ ਕਾਇਮ ਹੈ, ਇੱਥੇ ਇਸ ਤਰ੍ਹਾਂ ਦੀਆਂ ਫਿਰਕੂ ਗੱਲਾਂ, ਨਫ਼ਰਤੀ ਗੱਲਾਂ ਨੂੰ ਕੋਈ ਥਾਂ ਨਹੀਂ ਹੈ। ਤਾਂ ਇਹ ਗੱਲ ਮੈਂ ਅੱਜ ਤੱਕ ਇਹਨਾਂ ਦੇ ਕਦੇ ਇਹਨਾਂ ਦੀ ਕਿਸੇ ਗੱਲ ਦੀ ਆਲੋਚਨਾ ਨਹੀਂ ਸੀ ਕੀਤੀ, ਸਗੋਂ ਬਹੁਤ ਸਾਰੀਆਂ ਗੱਲਾਂ ਦਾ ਮੈਂ ਜਿਵੇਂ ਯੋਗ ਦਾ ਮੈਂ ਸਮਰਥਕ ਰਿਹਾ, ਹੁਣ ਵੀ ਹੈਗਾ। ਮੈਂ ਯੋਗ ਨੂੰ ਅੱਛਾ ਮੈਂ ਆਪ ਵੀ ਕਰਦਾ, ਮੇਰੇ ਪਰਿਵਾਰ ਦੇ ਜੀ ਕਰਦੇ ਆ, ਤੁਸੀਂ ਵੀ ਕਰੋ। ਪਰ ਫਿਰਕੂ ਗੱਲ ਕਰਨੀ ਕਿ ਆਪਦਾ ਨਿੱਕਾ ਜਿਹਾ ਕੋਈ ਪ੍ਰੋਡਕਟ ਵੇਚਣ ਵਾਸਤੇ ਨਫ਼ਰਤੀ ਗੱਲ ਕਰਨੀ, ਇਹ ਮੈਨੂੰ ਚੰਗੀ ਨਹੀਂ ਲੱਗੀ ਹੈਗੀ। ਸੋ ਇਸ ਕਰਕੇ ਮੈਂ ਬੇਨਤੀ ਕਰਨੀ ਚਾਹੁੰਦਾ ਕਿ ਭਰਾਓ, ਰਲ ਮਿਲ ਕੇ ਰਹੋ। ਕੋਈ ਸੌਦਾ ਪੱਤਾ ਬਾਜ਼ਾਰ ਚੋਂ ਖਰੀਦਣਾ ਹੈ, ਉਹਨੂੰ ਤੁਸੀਂ ਵਿਗਿਆਨਕ ਅੱਖ ਨਾਲ ਵੇਖ ਕੇ, ਵਿਗਿਆਨਕ ਦ੍ਰਿਸ਼ਟੀਕੋਣ ਤੋਂ ਵੇਖ ਕੇ, ਪਰਖ ਕੇ, ਰੇਟ, ਕੁਆਲਿਟੀ ਸਭ ਕੁਝ ਵੇਖ ਕੇ ਖਰੀਦ ਲਿਆ ਕਰੋ। ਉਹ ਕਿਸੇ ਨੇ ਵੀ ਤਿਆਰ ਕੀਤਾ ਹੋਵੇ ਤਾਂ ਸਾਡੀ ਹਿੰਦੁਸਤਾਨ ਦੀ ਧਰਤੀ ਤੇ ਪੈਦਾ ਹੁੰਦੇ ਨੇ ਨਾ ਸਾਰੀਆਂ ਚੀਜ਼ਾਂ ਤਾਂ, ਤੇ ਅਸੀਂ ਭਾਰਤ ਵਾਸੀ ਹਾਂ, ਤੇ ਇਸ ਕਰਕੇ ਇਸ ਧਰਤੀ ਦੇ ਉੱਤੇ ਇਹ ਨਫ਼ਰਤ ਨੂੰ ਕੋਈ ਥਾਂ ਨਹੀਂ ਹੋਣੀ ਚਾਹੀਦੀ, ਨਹੀਂ ਤਾਂ ਇਹਦੇ ਗੰਭੀਰ ਨਤੀਜੇ ਪਹਿਲਾਂ ਅਸੀਂ 47 ਵੇਲੇ ਵੀ ਭੁਗਤੇ ਆ, ਹੋਰ ਵੀ ਨਿੱਕੀਆਂ ਮੋਟੀਆਂ ਕਿੰਨੀਆਂ ਘਟਨਾਵਾਂ ਵਾਪਰੀਆਂ ਇਸ ਤਰ੍ਹਾਂ ਦੀਆਂ। ਤਾਂ ਇਹਨਾਂ ਗੱਲਾਂ ਤੋਂ ਪਰਹੇਜ਼ ਕਰਦੇ ਹੋਏ ਤੇ ਖਾਸ ਕਰਕੇ ਇਹ ਲੋਕ ਜਿਨ੍ਹਾਂ ਦੇ ਨਾਲ ਗੁਰੂ ਸ਼ਬਦ, ਸੁਆਮੀ ਸ਼ਬਦ ਲੱਗੇ ਹੁੰਦੇ ਨੇਗੇ, ਇਹ ਇਹਨਾਂ ਸ਼ਬਦਾਂ ਦੀ ਜਿਹੜੀ ਇੱਕ ਮਹੱਤਤਾ ਹੈਗੀ ਹੈ, ਇਹਨਾਂ ਦਾ ਇੱਕ ਮਿਆਰ ਹੈ ਇਹਨਾਂ ਸ਼ਬਦਾਂ ਦਾ, ਉਹ ਉਹਦੀ ਮਤਲਬ ਲਾਜ ਰੱਖਣ ਤੇ ਵੱਡਾ ਦ੍ਰਿਸ਼ਟੀਕੋਣ ਜਿਹੜਾ ਹੁੰਦਾ ਵੀ ਐ ਫਿਰਕੂ ਐਨਕਾਂ ਨਾਲ ਨਾ ਵੇਖਣ ਇਸ ਦੁਨੀਆ ਨੂੰ। ਤੇ ਇਹ ਸੰਸਾਰ ਦ੍ਰਿਸ਼ਟੀਕੋਣ ਹੈ, ਅਸੀਂ ਤਾਂ ਸਾਰੇ ਕਹਿ ਰਹੇ ਹਾਂ ਗਲੋਬਲਾਈਜੇਸ਼ਨ ਦਾ ਦੌਰ ਹੈ, ਪੂਰਾ ਸੰਸਾਰ ਇੱਕ ਪਿੰਡ ਬਣ ਚੁੱਕਿਆ ਹੈ। ਕੋਈ ਹੋਵੇ, ਕਿਤੇ ਵੀ ਪੈਦਾ ਹੋਵੇ, ਧਰਤੀ ਦੇ ਕਿਸੇ ਖਿੱਤੇ 'ਚ ਪੈਦਾ ਹੋਇਆ, ਕਿਹੜੀ ਭਾਸ਼ਾ ਬੋਲਦਾ ਹੈ, ਕਿਹੜਾ ਉਹਦਾ ਰੰਗ ਹੈ, ਕਿਹੜੀ ਨਸਲ ਹੈ, ਜਾਤ ਹੈ, ਮਜ਼ਹਬ ਹੈ, ਅਸੀਂ ਸਾਰੇ ਇੱਕ ਹਾਂ ਯਾਰ। ਅਸੀਂ ਇਸ ਧਰਤੀ ਦੇ ਉੱਤੇ ਆਏ ਹਾਂ ਤੇ ਕਿਸੇ ਨੇ 20 ਸਾਲ, ਕਿਸੇ ਨੇ 50 ਸਾਲ, ਕਿਸੇ ਨੇ 100 ਸਾਲ ਜੀਣਾ ਹੈ ਤੇ ਜੀ ਕੇ ਤੁਰ ਜਾਣਾ ਹੈ। ਫਿਰ ਨਫ਼ਰਤਾਂ ਕਿਉਂ ਫੈਲਾਈਏ, ਉਹ ਵੀ ਨਿੱਕੀਆਂ ਨਿੱਕੀਆਂ ਗੱਲਾਂ ਪਿੱਛੇ? ਹਾਂ, ਤੁਸੀਂ ਅਸੂਲੀ ਗੱਲ ਕਰੋ, ਜਿਹੜੀ ਚੀਜ਼ ਤੁਸੀਂ ਵੇਚਦੇ ਹੋ, ਬੜੀ ਖੁਸ਼ੀ ਨਾਲ ਉਹਦੇ ਗੁਣ ਗਾਓ, ਉਹਦੇ ਤੁਸੀਂ ਕੁਆਲਿਟੀ ਦੱਸੋ ਲੋਕਾਂ ਨੂੰ ਤੇ ਵੇਚੋ, ਬਹੁਤ ਅੱਛੀ ਗੱਲ ਹੈ। ਪਰ ਦੂਜੇ ਦੇ ਵਿੱਚ ਜੇ ਮਾੜਾਪਣ ਹੈਗਾ, ਦੂਜੇ ਦੀ ਕਿਸੇ ਚੀਜ਼ ਦੇ ਵਿੱਚ, ਉਹ ਵੀ ਕਿਹਾ ਜਾ ਸਕਦਾ ਵੀ ਇਹਦੇ ਵਿੱਚ ਤਾਂ ਆਹ ਚੀਜ਼ ਨਹੀਂ ਹੈ, ਮੇਰੇ ਵਾਲੀ 'ਚ ਆਹ ਹੈ, ਪਰ ਉਹਦੀ ਜਾਤ ਪਰਖਣੀ, ਉਹਦਾ ਮਜ਼ਹਬ ਪਰਖਣਾ, ਇਸ ਕਰਕੇ ਵੀ ਉਹਦੀ ਚੀਜ਼ ਮਾੜੀ ਹੈ, ਇਹ ਗੱਲ ਹਜਮ ਹੋਣ ਵਾਲੀ ਨਹੀਂ ਹੈ। ਸੋ ਮੈਂ ਸਾਰੇ ਦੋਸਤਾਂ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਘੱਟੋ ਘੱਟ ਜਿਹੜਾ ਹੈਗਾ ਆਪਣਾ ਜਿਹੜਾ ਅਸੀਂ ਭਾਈਚਾਰਾ ਹੈਗਾ, ਕਈ ਵਾਰੀ ਅਸੀਂ ਇਹੋ ਜਿਹੀਆਂ ਸ਼ਖਸੀਅਤਾਂ ਜਿਹੜੀਆਂ ਜਿਨ੍ਹਾਂ ਨੇ ਧਾਰਮਿਕ ਪਹਿਰਾਵਾ ਪਹਿਨਿਆ ਹੁੰਦਾ ਨਾ, ਜਦੋਂ ਉਹ ਕੋਈ ਆਪਣੇ ਮੂੰਹ ਚੋਂ ਕੋਈ ਗੱਲ ਕੱਢ ਦਿੰਦੇ ਆ ਤਾਂ ਉਹਨੂੰ ਭੋਲੇ ਭਾਲੇ ਲੋਕ ਜਿਹੜੇ ਆਮ ਲੋਕ ਹੁੰਦੇ ਹੈਗੇ, ਉਹ ਉਹਨੂੰ ਠੀਕ ਮੰਨ ਲੈਂਦੇ ਨੇਗੇ। ਤੇ ਸਾਨੂੰ ਹਰ ਗੱਲ ਹੀ ਪਰਖ ਕੇ, ਉਹ ਕਿਸੇ ਵੀ ਪਹਿਰਾਵੇ ਦੇ ਵਿੱਚ ਕੋਈ ਬੰਦਾ ਕਰ ਰਿਹਾ ਹੈ ਜਾਂ ਕਿਸੇ ਵੀ ਭਾਸ਼ਾ ਦੇ ਵਿੱਚ ਕਰ ਰਿਹਾ ਹੈ, ਉਹਨੂੰ ਵਿਗਿਆਨਕ ਦ੍ਰਿਸ਼ਟੀਕੋਣ ਤੋਂ ਪਰਖ ਲੈਣਾ ਚਾਹੀਦਾ ਹੈ। ਨਹੀਂ ਤਾਂ ਅਸੀਂ ਪਹਿਲਾਂ ਵੀ ਘਾਟੇ ਖਾਧੇ ਆ, ਫੇਰ ਘਾਟੇ ਖਾਵਾਂਗੇ। ਪਰ ਮੈਨੂੰ ਆਸ ਹੈ ਕਿ ਅਸੀਂ ਹਿੰਦੁਸਤਾਨ ਦੇ ਲੋਕ ਹੈ ਜਿਹੜੇ ਹੁਣ ਬਹੁਤ ਸਿਆਣੇ ਨੇ, ਸਮਝਦਾਰ ਨੇ, ਉਹ ਇਹਨਾਂ ਗੱਲਾਂ ਵਿੱਚ ਕਦੇ ਵੀ ਆਉਣਗੇ ਨਹੀਂ। ਤਾਂ ਇਹ ਗੱਲ ਜੇ ਚੰਗੀ ਲੱਗੀ ਹੈ, ਲੋਕਾਂ 'ਚ ਸ਼ੇਅਰ ਕਰ ਦਿਓ। ਤੁਹਾਡਾ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਸ਼ੁਕਰੀਆ।